ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰਾਂ, ਭੈਣਾਂ, ਮੇਰੀਆਂ ਮਾਤਾਵਾਂ, ਵੱਡੇ ਵੀਰ, ਛੋਟੇ ਵੀਰ, ਸਾਰਿਆਂ ਨੂੰ, ਬਾਪੂ ਜੀ, ਮੇਰੀਆਂ ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਨਿੱਘਾ ਸਵਾਗਤ ਹੈ ਜੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅਤੇ ਆਪਾਂ ਨੂੰ ਸਾਰਿਆਂ ਨੂੰ ਇਨਸਾਨੀਅਤ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਪਰ ਫਸਟ ਆਪਾਂ ਨੂੰ ਆਪਣੇ ਕਮਿਊਨਿਟੀ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ, ਪਰ ਸਿੱਖਾਂ ਲਈ ਕੋਈ ਨਹੀਂ ਪਹੁੰਚਦਾ। ਇਸ ਲਈ ਆਪਾਂ ਨੂੰ ਆਪਣੀ ਕਮਿਊਨਿਟੀ ਦੀ ਮਦਦ ਫਸਟ ਤੌਰ 'ਤੇ ਰੱਖ ਕੇ ਚੱਲਣਾ ਹੀ ਚਾਹੀਦੀ ਹੈ। ਵੈਸੇ ਤਾਂ ਇਨਸਾਨੀਅਤ ਆਪਣੇ ਗੁਰੂਆਂ ਨੇ ਇਹੀ ਸਿਖਾਇਆ ਵਾ ਵੀ ਇਨਸਾਨੀਅਤ ਨੂੰ ਪੂਰਾ, ਇਨਸਾਨੀਅਤ ਸਰਬੱਤ ਦਾ ਭਲਾ ਫਿਲੋਸਫੀ ਆਪ ਦਿੱਤੀ ਹੋਈ ਆ ਆਪਣੇ ਗੁਰੂਆਂ ਨੇ, ਬਹੁਤ ਤਕੜੀ, ਜਿਹੜੀ ਕਿਸੇ ਵੀ ਧਰਮ 'ਚ ਨਹੀਂ ਹੈਗੀ। ਆਪਾਂ ਨੂੰ ਹੀ ਮਿਲੀ ਹੋਈ ਆ ਇਹ ਦਾਤ ਵੀ ਸਭ ਬਰਾਬਰ ਨੇ। ਮੁਸਲਮਾਨਾਂ ਦੇ ਵਿੱਚ ਵੀ ਸ਼ਰੀਆ, ਸੁੰਨਤ, ਸੰਨੀ, ਪਤਾ ਨਹੀਂ ਕੀ ਕੀ ਕਰੀ ਜਾਂਦੇ ਨੇ ਇਹਨਾਂ ਨੇ ਉਹ। ਅਤੇ ਹਿੰਦੂਆਂ 'ਚ ਤਾਂ ਆਪਾਂ ਨੂੰ ਪਤਾ ਹੀ ਆ, ਸੰਤਾਲੀ ਤੋਂ ਬਾਅਦ ਜਦੋਂ ਆਪਣੇ ਬਜ਼ੁਰਗਾਂ ਨੇ ਪੈਰਾਂ 'ਤੇ ਕੁਹਾੜਾ ਮਾਰ ਕੇ ਕਹਿੰਦੇ ਆ ਗਏ। ਸਭ ਤੋਂ ਫਸਟ ਇਨਾਮ ਜਿਹੜਾ ਮਿਲਿਆ ਇਹਨਾਂ ਨੂੰ ਨਹਿਰ ਨਹਿਰੂ ਬੰਨੀਓ, ਪਤਾ ਨਹੀਂ ਗਾਂਧੀ ਬੰਨੀਓ, ਕਿਹਾ ਗਿਆ ਵੀ ਇਹ ਤਾਂ ਇੱਕ ਜਰਾਇਮ ਪੇਸ਼ਾ ਕੌਮ ਆ। ਇਹ ਤੁਸੀਂ ਬਹੁਤ ਵਾਰੀ ਸੁਣਿਆ ਹੋਣਾ, ਬਹੁਤ ਹੀ ਜਿਹੜੇ ਸਿੱਖ ਚਿੰਤਨ ਨੇ, ਸਿੱਖ ਵਿਦਵਾਨ ਨੇ, ਵੀ ਉਹਨਾਂ ਨੇ ਇਹ ਗੱਲ ਕਹੀ। ਇੱਕ ਇਹ ਵੱਡਾ, ਬਹੁਤ ਵੱਡਾ ਇਨਾਮ ਸੀ ਉਦੋਂ ਮੇਰੇ ਹਿਸਾਬ ਨਾਲ ਦੇਖਿਆ ਜਾਏ। ਉਦੋਂ ਹੀ ਮੇਰੇ ਹਿਸਾਬ ਨਾਲ ਜਿਹੜੇ ਸੁਹਿਰਦ ਸਿੱਖ ਸੀ, ਵਿਦਵਾਨ ਸੀ, ਜਿਹੜੇ ਚਿੰਤਾ ਰੱਖਣ ਵਾਲੇ ਸੀ ਸਿੱਖ ਧਰਮ ਦੇ, ਉਹ ਤਾਂ ਉਦੋਂ ਹੀ ਸਮਝ ਗਏ ਸੀ ਵੀ ਗੱਲ ਗਲਤ ਹੋ ਗਈ ਸਾਡੇ ਤੋਂ ਬਹੁਤ ਜ਼ਿਆਦਾ, ਅਸੀਂ ਸੁੱਤੇ ਹੀ ਰਹਿ ਗਏ, ਟ੍ਰੇਨ ਨਿਕਲ ਗਈ, ਹੁਣ ਨਹੀਂ ਕੁਛ ਹੋ ਸਕਦਾ। ਪਰ ਹਾਲਾਤ ਦੁਨੀਆ ਦੇ ਬਦਲਦੇ ਰਹਿੰਦੇ ਆ, ਕਿਉਂਕਿ ਜਦੋਂ ਮੰਨ ਲਓ ਹੁਣ ਮੇਰੇ ਵਰਗੇ ਨੂੰ ਡਰਾਈਵਰੀ ਆਉਂਦੀ ਨਹੀਂ, ਜੇ ਤੁਸੀਂ ਦਸ ਟੈਰੀ ਫੜਾਤੀ ਮੈਨੂੰ, ਟਰਾਲਾ ਫੜਾਤਾ ਚਲਾਉਣ ਨੂੰ, ਖਾਲੀ ਸੜਕ 'ਤੇ ਵੀ ਮੰਨ ਲਓ ਜੇ ਮੈਂ ਚਲਾਈ ਲਊਂਗਾ ਕਿਤੇ, ਕਿੰਨਾ ਕੁ ਚਲਾ ਲੂੰ, ਕਿਲੋਮੀਟਰ ਲੰਘ ਜੂੰ ਵੱਧ ਤੋਂ ਵੱਧ। ਸਿੱਧੀ ਸੜਕ 'ਤੇ ਚਲਾ ਲੂੰ, ਗਾਹਾਂ ਪਹਾੜੀਆਂ ਪਹੂੜੀਆਂ ਆ ਗਈਆਂ, ਮੈਂ ਫਿਰ ਡਿੱਗੂੰਗਾ ਹੀ, ਮਰਨਾ ਹੀ ਆ ਜਾਣੀ ਮੈਂ। ਨਾਲੇ ਜਿਹੜੇ ਮੇਰੇ ਮਗਰ ਮੰਨ ਲਓ ਬਿਠਾਏ ਹੋਏ ਨੇ, ਉਹ ਵੀ ਮਰਨਗੇ ਨਾਲ ਮੇਰੇ ਹੋਰ ਵੀ। ਦਾ ਸੋ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਜਿਨ੍ਹਾਂ ਜਿਹੜੇ ਕਾਬਲ ਸੀ ਦੇਸ਼ ਚਲਾਉਣ ਦੇ, ਉਹਨਾਂ ਨੂੰ ਦੇਸ਼ ਨਹੀਂ ਮਿਲਿਆ ਚਲਾਉਣ ਲਈ, ਉਹਨਾਂ ਨੂੰ ਤਾਂ ਸਰਕਾਰ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਮਿਲਿਆ ਗਿਆ। ਅਤੇ ਜੇ ਉਹਨਾਂ ਨੂੰ ਪਤਾ ਹੀ ਨਹੀਂ ਸੀ, ਗਿਆਰਾਂ ਸੌ ਸਾਲਾਂ ਤੋਂ ਛਿੱਤਰ ਖਾਂਦੇ ਆ ਰਹੇ ਸੀ, ਉਹਨਾਂ ਨੂੰ ਪਲੇਟ ਦੇ ਵਿੱਚ ਧਰ ਕੇ ਗਿਫਟ ਹੈਂਪਰ ਦੀ ਤਰ੍ਹਾਂ ਕੰਬੋ ਪੀਸ ਦੇ ਤਰੀਕੇ ਨਾਲ ਫੌਜ ਵੀ ਮਿਲ ਗਈ ਸਿੱਖਾਂ ਦੀ ਅਤੇ ਨਾਲ ਆਪਣੇ ਦੇਸ਼ ਵੀ ਮਿਲ ਗਿਆ, ਸਰਕਾਰ ਵੀ ਮਿਲ ਗਈ, ਸਾਰਾ ਕੁਝ, ਕੁਰਸੀ ਮਿਲ ਗਈ। ਬੈਠੇ ਬੈਠੇ ਜਿਹੜੇ ਰਾਜ ਰੰਕ ਸੀ, ਰੰਕ ਤੋਂ ਰਾਜੇ ਬਣ ਗਏ ਯਾਰ।
ਕਿੱਡੀ ਵੱਡੀ ਇਹ ਵਿਡੰਬਣਾ ਹੀ ਕਹਿ ਸਕਦੇ ਹਾਂ ਆਪਾਂ ਆਪਣੇ ਸਿੱਖਾਂ ਨੇ, ਵਿਚਾਰਿਆਂ ਨੇ, ਉਦੋਂ ਬਜ਼ੁਰਗਾਂ ਨੇ ਸੰਤਾਲੀ 'ਚ ਪਾਕਿਸਤਾਨ ਮੁਰੱਬਿਆਂ ਦੇ ਮੁਰੱਬੇ ਛੱਡ ਕੇ ਆ ਗਏ, ਜਿਹੜੇ ਉਰੇ ਆ ਕੇ ਕਈਆਂ ਨੂੰ ਕੋਈ ਦੋ ਚਾਰ ਕਿੱਲਿਆਂ ਦੇ ਮਾਲਕ ਬਣੇ ਹੋਣਗੇ, ਜਾਂ ਕੋਈ ਸਾਡੇ ਵਰਗੇ ਜੱਟ ਜਿਹੜੇ ਮਾਤੜ ਹੀ ਰਹਿ ਗਏ, ਕੋਈ ਪੱਲੇ ਅੱਲੇ ਰਿਹਾ ਹੀ ਨਹੀਂ ਕੱਖ ਜਿਹਨਾਂ ਦੇ ਵਿਚਾਰਿਆਂ ਦੇ, ਜਾਂ ਸਰਕਾਰ ਨੇ ਕਹਿ ਲਓ ਵੀ ਪੱਲੇ ਅੱਲੇ ਰਹਿਣ ਹੀ ਨਹੀਂ ਦਿੱਤਾ, ਸਿਸਟਮ ਹੀ ਇੱਦਾਂ ਦਾ ਬਣਾ ਤਾ, ਨਸ਼ੇ ਚਾਲੂ ਕਰਤੇ, ਚੁਰਾਸੀ ਸਾਡੇ ਨਾਲ ਵਾਪਰ ਗਈ ਜਾਂ ਚੁੱਕੀ ਆ, ਅਤੇ ਸਾਡਿਆਂ ਨੂੰ ਹਜੇ ਵੀ ਅਕਲ ਨਹੀਂ ਆਈ। ਉਹ ਹਜੇ ਵੀ ਐਂ ਕਰੀ ਜਾਂਦੇ ਨੇ ਜੈ ਭਾਰਤ, ਅਸੀਂ ਤਾਂ ਹਿੰਦੂਆਂ ਦੇ ਅੰਗ ਹਾਂ, ਉਹ ਸ੍ਰਿਸ਼ਟੀ ਦੇ ਅਸੀਂ ਰਾਜ ਕਰਨਾ। ਯਾਰ ਕਿਹੜੀਆਂ ਕਮਲੀਆਂ ਗੱਲਾਂ ਕਰੀ ਜਾਂਦੇ ਹੋ, ਸਿਆਣੀ ਗੱਲ ਤਾਂ ਕਰ ਲਓ ਮਾੜੀ ਮੋਟੀ। ਯਾਰ ਪੜ੍ਹੇ ਲਿਖੇ ਲੋਕ ਵੀ ਵਿੱਚ ਉਹਨਾਂ ਦੇ ਨਾ। ਆਹ ਇਕਬਾਲ ਸਿੰਘ ਲਾਲਪੁਰਾ ਬੜਾ ਕਰਦਾ ਹੁੰਦਾ ਵਾ ਵੀ ਇਸ ਇਸ ਇਹ ਘੱਟ ਗਿਣਤੀਆਂ ਦੀ ਉਹ ਬਣਿਆ ਹੋਇਆ ਇੱਕ ਹਰਦੀਪ ਸਿੰਘ, ਪਤਾ ਨਹੀਂ ਕਿਹੜਾ ਵਾ, ਕੀ ਆ ਉਹਦਾ ਨਾਮ, ਉਹ ਵੀ ਦਿੱਲੀ ਦਾ ਹੀ ਆ ਕੋਈ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਹੀ ਆ। ਲਾਲ ਲਾਲਪੁਰਾ ਵੀ ਉਹੀ ਆ। ਇਹਨਾਂ ਨੇ ਇੰਨਾ ਕੁ ਜ਼ਿਆਦਾ ਜਾਣੀ ਮਤਲਬ ਜਿਵੇਂ ਨਾ ਕਿਹਾ ਨਹੀਂ ਹੁੰਦਾ ਇਹਨਾਂ ਨੂੰ, ਇੱਕ ਦੋ ਹੋਰ ਨੇ ਬੰਦੇ, ਤੋਤਾ ਸਿੰਘ, ਬੂਟਾ ਸਿੰਘ ਵਰਗੇ ਹੋਰ ਕਈ ਨੇ, ਜਾਣੀ ਹੈਗੇ ਤਾਂ ਬਹੁਤ ਪ੍ਰਜਾਤੀ ਹੈ ਇਹਨਾਂ ਦੇ ਵਿੱਚੋਂ, ਜਿਵੇਂ ਕਹਿ ਲਾ ਵੀ ਵਾਇਰਸ ਹੀ ਲਾ ਲਾ ਇੱਕ ਤਰੀਕੇ ਦਾ, ਇਹਨਾਂ ਦੇ ਵਿੱਚ ਹਿੰਦੂ ਵਾਇਰਸ ਆਇਆ ਹੋਇਆ ਜਾਂ ਇਹਨਾਂ ਦੇ ਵਿੱਚ ਪਾ ਦਿੱਤਾ ਗਿਆ ਕਿਸੇ ਤਰੀਕੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵਿਚਾਰਿਆਂ ਨੂੰ ਇਹ ਹਿੰਦੂ ਬਣ ਗਏ ਜਾਂ ਬਣਾ ਦਿੱਤੇ ਗਏ। ਹੁਣ ਇਹ ਐਵੇਂ ਪੱਗਾਂ ਬੰਨ੍ਹ ਕੇ ਬਸ ਖਾਲੀ ਫੀਲਿੰਗ ਹੀ ਲੈਣ ਜੋਗੇ ਰਹਿ ਗਏ ਵੀ ਅਸੀਂ ਸਰਦਾਰ ਆ, ਪਰ ਇਹਨਾਂ ਵਿੱਚ ਸਰਦਾਰਾਂ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਪੰਜਾਬੀਆਂ ਸਿੱਖਾਂ ਵਾਲੀ। ਪਹਿਲੀ ਗੱਲ ਤਾਂ ਜਿਹੜਾ ਬੰਦਾ ਸਿੱਖ ਹੁੰਦਾ, ਪੰਜਾਬੀ ਹੁੰਦਾ ਖਾਸ ਕਰਕੇ, ਉਹ ਪੰਜਾਬ ਬਾਰੇ ਸੋਚੂਗਾ ਹੀ ਸੋਚੂ ਸੋਚੂਗਾ, ਚਾਹੇ ਉਹ ਪੰਜਾਬ ਦਾ ਹਿੰਦੂ ਹੋਵੇ, ਸਹੀ ਸੱਚਾ ਹਿੰਦੂ ਹੋਵੇ, ਚਾਹੇ ਉਹ ਸੱਚਾ ਮੁਸਲਮਾਨ ਹੋਵੇ। ਪਰ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਨੇ ਜਰਾਇਮ ਪੇਸ਼ਾ ਕੌਮ ਕਿਹਾ, ਉਦੋਂ ਪਹਿਲਾਂ ਵੀ ਇਹ ਇਹੀ ਕਰਦੇ ਆਏ ਨੇ। ਆਪਣੇ ਸ਼ਹੀਦ ਜਿਹੜੇ ਊਧਮ ਸਿੰਘ, ਸ਼ਹੀਦ ਊਧਮ ਸਿੰਘ ਦੀ ਵਿਚਾਰੇ ਬਰਸੀ ਨਿਕਲੀ ਗਈ ਹੈ, ਸ਼ਹੀਦ ਦਿਹਾੜਾ ਨਿਕਲਿਆ ਗਿਆ ਉਹਨਾਂ ਦਾ ਵੀ ਇੱਕ ਤਰ੍ਹਾਂ ਦਾ। ਇਹਨਾਂ ਨੇ ਉਹਨੂੰ ਵੀ ਅੱਤਵਾਦੀ ਕਿਹਾ ਵੀ ਇਹ ਉੱਪਰ 'ਚ ਇਹ ਕਿਹਾ ਵੀ ਇਹ ਤਾਂ ਪਾਗਲ ਦਿਮਾਗ ਦਾ ਵਾ, ਬੇਅਕਲ ਵਾਲਾ ਕੰਮ ਕੀਤਾ ਉਹਨੇ। ਗਾਂਧੀ ਨੇ ਇਹ ਆਹ ਗੱਲ ਕਹੀ, ਨਹਿਰੂ ਉਹਨਾਂ ਨੇ ਵੀ, ਸਾਰੇ ਇੱਕੋ ਹੀ ਗੱਲ ਸੀ ਇਹਨਾਂ ਦੀ। ਪਰ ਉਦੋਂ ਵੀ ਪਿੱਛੇ ਇਹਨਾਂ ਦੇ ਇੱਕ ਆਰ ਐਸ ਐਸ ਉਦੋਂ ਨਹੀਂ ਆਈ ਸੀ ਹੋਂਦ 'ਚ, ਪਰ ਇੱਕ ਜਿਹੜਾ ਹਿੰਦੂ ਸੰਘ ਸੀ ਜਿਹੜਾ ਉਹ ਬਣਿਆ ਹੋਇਆ ਸੀ ਉਦੋਂ ਵੀ, ਉਹੀ ਇਹਨਾਂ ਨੂੰ ਚਲਾ ਰਿਹਾ ਸੀ। ਇਹ ਤਾਂ ਪਿਆਦੇ ਸੀ ਸਮਝ ਲਓ ਇੱਕ ਤਰੀਕੇ ਦੇ, ਪਰ ਇਹਨਾਂ ਕੋਲੇ ਕੁਰਸੀਆਂ ਸੀ, ਇਹ ਬਹੁਤ ਕੁਛ ਹਾਸਲ ਕਰ ਗਏ। ਸਾਡਿਆਂ ਨੂੰ ਕੁਛ ਅੱਲੇ ਪੱਲੇ ਨਹੀਂ ਮਿਲਿਆ, ਹਜੇ ਵੀ ਛਿੱਤਰ ਖਾਂਦੇ ਨੇ ਬਹੁਤ, ਅਤੇ ਹਜੇ ਵੀ ਇਹ ਕਹੀ ਜਾਂਦੇ ਨੇ ਵੀ ਅਸੀਂ ਹਿੰਦੂ ਹਾਂ। ਜਾਂ ਸਾਡੇ ਕਿੱਡੇ ਕਿੱਡੇ ਵਿਦਵਾਨਾਂ ਨੇ ਟਾਈਮ ਟਾਈਮ 'ਤੇ ਇਹਨਾਂ ਨੂੰ ਡਿਬੇਟਾਂ ਦੇ ਵਿੱਚ ਵੀ ਹਰਾਇਆ ਵਾ ਵੀ ਦੱਸੋ ਭਾਈ ਕਿ ਕਿਹੜੇ ਐਂਗਲ ਤੋਂ ਅਸੀਂ ਹਿੰਦੂ ਹਾਂ।
ਕਿਤਾਬਾਂ ਵੀ ਲਿਖੀਆਂ ਨੇ ਬੜੀਆਂ ਬੜੀਆਂ, ਕਾਹਨ ਸਿੰਘ ਨਾਭਾ, ਭਾਈ ਨੈਬ ਲਾ ਨੈਬ ਸਿੰਘ ਸ਼ਾਇਦ ਉਹਨਾਂ ਦੀ ਕਿਤਾਬ ਆ ਇੱਕ, ਅਸੀਂ ਹਿੰਦੂ ਨਹੀਂ, ਕੁਛ ਇੱਦਾਂ ਦੀ ਉਹਨਾਂ ਦੀ ਵੀ ਆ, ਹਮ ਹਿੰਦੂ ਨਹੀਂ ਖਨੀ। ਕਈਆਂ ਨੇ ਲਿਖੀਆਂ ਹੋਈਆਂ ਨੇ ਕਿਤਾਬਾਂ, ਪਰ ਇਹ ਫਿਰ ਵੀ ਸਾਬਤ ਕਰਨ 'ਤੇ ਲੱਗੇ ਹੋਏ ਨੇ। ਲਾਲਪੁਰਾ ਵਰਗੇ, ਹਰਦੀਪ ਸਿੰਘ ਵਰਗੇ, ਪਤਾ ਨਹੀਂ ਕੀ ਇਹਦਾ ਨਾਮ ਹੋਰ ਕੀ ਕਹਿੰਦੇ ਨੇ, ਆ ਬੂਟਾ ਸਿੰਘ ਵਰਗੇ, ਹੋਰ ਅੱਗੇ ਬਥੇਰੇ ਨੇ, ਲੱਲੂ ਲਟਰਮ ਪਟਰਮ ਵਰਗੇ ਆ ਤੇਰੇ ਆਪਣੇ। ਜੇ ਦੇਖਿਆ ਜਾਵੇ ਰਾਮ ਰਹੀਮ ਵੀ ਸਿੱਖਾਂ ਪਰਿਵਾਰ 'ਚੋਂ ਹੀ ਸੀ, ਪਰ ਉਹ ਹਾਲਾਤ ਦੇਖ ਲਓ ਉਹਦੇ। ਇੱਕ ਤਰੀਕੇ ਨਾਲ ਸਿੱਖਾਂ ਦਾ ਕਰੈਕਟਰ ਜੋ ਸੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਉਹਨਾਂ ਨੇ ਇਹ ਕਰੈਕਟਰ ਕ੍ਰੈਸ਼ ਕਰ ਰਿਹਾ, ਕਰੈਕਟਰ ਕੁਸ਼ੀ ਕਰੀ ਹੈ। ਜਦੋਂ ਆਪਣੇ ਉਦੋਂ ਆਪਣਾ ਖਾੜਕੂ ਦੌਰ ਸੀ, ਉਦੋਂ ਵੀ ਇਹਨਾਂ ਨੇ ਇਹੀ ਕੁਛ ਕੀਤਾ ਵਾ। ਖਾੜਕੂ ਨਕਲੀ ਬਣ ਕੇ ਪੁਲਿਸ ਵਾਲੇ ਆਪ ਹੀ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਵੀ ਇਹਨਾਂ ਨੇ ਬੇਪੱਤੀ ਕਰੀ ਬਹੁਤ ਹੀ। ਜਾਣੀ ਆਪਾਂ ਜੇ ਸਿੱਖਾਂ ਦਾ ਇਤਿਹਾਸ ਪੜ੍ਹਨ ਲੱਗ ਜਾਈਏ ਤਾਂ ਮੇਰੇ ਹਿਸਾਬ ਨਾਲ ਕੋਈ ਪੱਥਰ ਦਿਲ ਹੀ ਹੋਊ ਜਿਹੜਾ ਜਿਹਦਾ ਦਿਲ ਨਹੀਂ ਰੋਂਦਾ ਹੋਊ ਸਿੱਖ ਇਤਿਹਾਸ ਪੜ੍ਹ ਕੇ। ਅਤੇ ਫਿਰ ਵੀ ਕਈ ਪੱਗਾਂ ਵਾਲੇ ਬੰਨ੍ਹ ਕੇ ਫੁੱਦੂ ਜਿਹੀਆਂ ਗੱਲਾਂ ਕਰਦੇ ਫਿਰੀ ਜਾਂਦੇ ਨੇ। ਉਹਨਾਂ ਨੂੰ ਦੋ ਕੌੜੀ ਦੇ ਦੁੱਕੀ ਦੇ ਬੰਦੇ ਨਹੀਂ ਹੈਗੇ ਉਹ, ਸਰਕਾਰ ਦੇ ਉਹ ਜਿਵੇਂ ਕਹਿ ਲਓ ਵੀ ਚੱਕਾ ਚੱਟ ਲੋਕ ਨੇ। ਉਹ ਆਪਾਂ ਨੂੰ ਇੱਕ ਉਹ ਖਾਈ ਦੇ ਵਿੱਚ ਧਕੇਲਦੇ ਜਾ ਰਹੇ ਨੇ, ਧਕੇਲਦੇ ਲਗਾਤਾਰ ਜਾ ਰਹੇ ਨੇ ਵੀ ਇਹ ਖਤਮ ਹੋਣ, ਇਹ ਸਿੱਟੋ ਉਹਨਾਂ ਦੇ ਉੱਪਰ ਭਰਤ ਪਾਇਆ ਜਾਵੇ, ਉਦੋਂ ਬਾਅਦ ਪੰਜਾਬ ਦਾ ਨਾਮੋ ਨਿਸ਼ਾਨ ਹੀ ਖਤਮ ਕਰ ਦਿੱਤਾ ਜਾਵੇ। ਜਿਵੇਂ ਅਗਲਿਆਂ ਨੇ ਆਜ਼ਾਦੀ ਕਾਹਦੀ ਹੋਈ, ਕਾਹਦਾ ਦੇਸ਼ ਆਜ਼ਾਦ ਹੋਇਆ ਵੀ? ਦੇਸ਼ ਤਾਂ ਪੰਜਾਬ ਇਹਨਾਂ ਦਾ ਆਜ਼ਾਦ ਹੋ ਗਿਆ ਮੰਨ ਲੈਂਦੇ ਹਾਂ, ਗਿਆਰਾਂ ਸੌ ਸਾਲ ਦੀ ਗੁਲਾਮੀ ਇਹਨਾਂ ਦੀ ਟੁੱਟ ਗਈ, ਇਹਨਾਂ ਨੇ ਅੰਗਰੇਜ਼ਾਂ ਨਾਲ ਮੀਟਿੰਗਾਂ ਕਰੀਆਂ ਹੋਈਆਂ ਸੀਗੀਆਂ ਕਿ ਪੰਜਾਬੀਆਂ ਦੇ ਵਿੱਚ ਤਾਂ ਇਹਨਾਂ ਨੇ ਜਿਹੜੇ ਨੇਤਾ ਸੀ ਮੇਨ, ਉਹੀ ਇਹਨਾਂ ਦੇ ਆਪਦੇ ਹੀ ਬੰਦੇ ਸੀਗੇ, ਉਹ ਸੇ ਪੱਗਾਂ ਬੰਨ੍ਹ ਕੇ ਜਿਵੇਂ ਆਹ ਲਾਲਪੁਰਾ ਵਰਗੇ ਵਰਗੇ ਹੋਣ ਨੇ, ਉਹ ਉਦੋਂ ਵੀ ਉਹੀ ਸੀ, ਸਿਰਸਾ ਵਰਗੇ ਹੋ ਗਏ, ਰਾਮ ਰਹੀਮ ਵਰਗੇ ਹੋ ਗਏ, ਇਹ ਇਹਨਾਂ ਦੇ ਬੰਦੇ ਨੇ। ਅਤੇ ਆਹ ਰਾਮਦੇਵ ਬਾਬੇ ਨੇ ਤਾਂ ਹੁਣ ਥੋੜ੍ਹੀ ਦੇਰ ਪਹਿਲਾਂ ਹੀ, ਜਿਹੜਾ ਯੋਗੇ ਵਾਲਾ, ਇਹਨੇ ਤਾਂ ਥੋੜ੍ਹੀ ਦੇਰ ਪਹਿਲਾਂ ਹੀ ਕਹਿ ਕੇ ਹਟਿਆ, ਕਹਿੰਦਾ ਸਿੱਖ ਅਤੇ ਸੱਪ, ਸਿੱਖ ਨੂੰ ਸੱਪ ਬਰਾਬਰ ਸਮਝਿਆ ਜਾ ਸਕਦਾ, ਇਹਨਾਂ 'ਤੇ ਵਿਸ਼ਵਾਸ ਨਹੀਂ ਕਰਿਆ ਜਾ ਸਕਦਾ ਵੀ ਕਦੋਂ ਡੰਗ ਮਾਰ ਦੇਣ। ਇਹਨੂੰ ਪੁੱਛੇ ਵੀ ਕਿਹੜਾ ਡੰਗ ਮਾਰਿਆ ਵੀ ਹਿੰਦੂਆਂ ਦੇ ਸਿੱਖਾਂ ਨੇ। ਹਾਂ, ਸਿੱਖਾਂ ਕੋਲੇ ਜ਼ਰੂਰ ਹੈਗੇ ਨੇ ਬਹੁਤ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਸਿੱਖ ਸਾਬਤ ਕਰ ਸਕਦੇ ਨੇ, ਸਬੂਤ ਵੀ ਦਿਖਾ ਸਕਦੇ ਨੇ ਵੀ ਹਿੰਦੂਆਂ ਨੇ ਸਿੱਖਾਂ ਦੇ ਨਾਲ ਬਹੁਤ ਕੁਛ ਕੀਤਾ। ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਿਹਾ, ਸਾਰੇ ਹਿੰਦੂ ਵੀਰ ਭਾਈ ਭਾਈ ਅੱਜ ਆਪਣੇ ਨਾਲ ਖੜ੍ਹੇ ਨੇ ਜਿਹੜੇ ਸਹੀ ਨੇ, ਮੁਸਲਮਾਨ ਵੀ ਨਾਲ ਖੜ੍ਹੇ ਨੇ, ਈਸਾਈ ਵੀ ਮੇਰੇ ਹਿਸਾਬ ਨਾਲ ਨਾਲ ਖੜ੍ਹੇ ਹੋਣਗੇ ਜਿਹੜੇ ਸਹੀ ਹੋਣਗੇ, ਪੰਜਾਬ ਦੇ ਹੋਣਗੇ। ਹਾਂ, ਜਿਹੜੇ ਬੰਦੇ ਕੌਲੀ ਚੱਟ ਲੋਕ ਨੇ ਦੁੱਖੀ ਦੇ, ਤੁਹਾਨੂੰ ਪਤਾ ਹੀ ਉਹਨਾਂ ਨੇ ਤਾਂ ਫਿਰ ਆਪਣੇ ਆਕਾਵਾਂ ਨੂੰ ਰਾ ਖੁਸ਼ ਕਰਨਾ ਨਾ, ਉਹਨਾਂ ਨੇ ਤਾਂ ਜਿਵੇਂ ਉਹ ਕਹਿੰਦੇ ਨੇ ਮੈਂ ਕਮਲੀ ਕੀ ਜਾਣਾ ਰਮਜਾਂ ਯਾਰ ਦੀਆਂ, ਉਹ ਕੌਣ ਜਾਣੂਗਾ ਰਮਜਾਂ, ਆਪੇ ਨਹੀਂ ਜਾਣਦਾ ਕੋਈ ਉਹ ਉੱਧਰ, ਤੁਹਾਨੂੰ ਪਤਾ ਹੀ ਹੈ ਕੀ ਗੱਲ ਆ। ਪਰ ਅਗਲੇ ਨੇ ਤਾਂ ਉਹਨੇ ਤਾਂ ਰੱਬ ਦੀ ਗੱਲ ਕਰੀ ਹੈ ਗਾਇਕ ਨੇ, ਇਹ ਵਿਚਾਰੇ ਜੱਬਾਂ ਦੀ ਗੱਲ ਕਰਦੇ ਨੇ, ਸਿੱਖ ਕੌਮ ਨੂੰ ਜੱਬ ਦੇ ਵਿੱਚ ਪਾ ਰਹੇ ਨੇ।
ਇੱਕ ਗੁਲਾਮੀ ਤੋਂ ਕੱਢ ਕੇ ਇਹਨਾਂ ਨੇ ਇੱਕ ਦੂਸਰੀ ਗੁਲਾਮੀ ਦੇ ਵਿੱਚ ਫਸਾ ਕੇ ਹਜੇ ਵੀ ਇਹਨਾਂ ਨੂੰ ਚੈਨ ਨਹੀਂ ਆ ਰਿਹਾ। ਮੇਰੇ ਹਿਸਾਬ ਨਾਲ ਇਹ ਸਿੱਖ ਕਹਿਲਾਉਣ ਦੇ ਕਾਬਲ ਹੀ ਨਹੀਂ ਹੈਗੇ, ਸਿੱਖ ਹੈ ਹੀ ਨਹੀਂ। ਸਿੱਖ ਹੁੰਦੇ ਤਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ। ਇੰਨਾ ਕੁਛ ਹੋ ਗਿਆ ਯਾਰ, ਅਗਲੇ ਹੋਰ ਹੁਣ ਤੁਹਾਨੂੰ ਨੰਗੇ ਕਰਕੇ ਇੱਥੇ ਫੇਰ ਨਾ ਭਜਾਉਣ। ਇੰਨਾ ਕੁਛ ਤਾਂ ਕਰਤਾ ਅਗਲਿਆਂ ਨੇ, ਹੋਰ ਹੁਣ ਤੁਹਾਨੂੰ ਕੀ ਸਾਬਤ ਕਰਨ ਅਗਲੇ? ਤੁਹਾਨੂੰ ਗਲੀ ਗਲੀ 'ਚ ਇਕੱਲਿਆਂ ਨੂੰ, ਇਕੱਲੇ ਇਕੱਲੇ ਨੂੰ ਨੰਗੇ ਕਰਕੇ ਭਜਾਉਣ ਅਗਲੇ। ਕੁਛ ਤਾਂ ਸ਼ਰਮ ਕਰੋ ਯਾਰ ਇਹੋ ਜਿਹੇ ਲੋਕਾਂ ਨੂੰ। ਜੇ ਤਾਂ ਇਹ ਸਹੀ ਸਿੱਖ ਨੇ ਤਾਂ ਸ਼ਰਮ ਕਰੋ, ਘੱਟੋ ਘੱਟ ਆਪਣੇ ਗੁਰੂ ਨੂੰ ਤਾਂ ਯਾਦ ਕਰ ਲਓ। ਜੇ ਨਹੀਂ ਹੈਗੇ ਤਾਂ ਫਿਰ ਇਹ ਸਹੀ, ਮੇਰੀ ਗੱਲ ਸਹੀ ਆ ਵੀ ਇਹ ਸਿੱਖ ਨਹੀਂ ਹੈਗੇ, ਗੱਲ ਖਤਮ। ਬਾਕੀ ਜੋ ਮੇਰੀ ਗੱਲ ਕਿਸੇ ਨੂੰ ਕੋਈ ਗਲਤੀ ਸ਼ਲਤੀ ਲੱਗੀ ਹੋਵੇ ਤਾਂ ਮਾਫੀ ਜੀ, ਖਿਮਾ ਦਾ ਜਾਚਕ ਹਾਂ। ਬਾਕੀ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਮੈਨੂੰ ਉਹਦੇ ਨਾਲ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲਦਾ ਵਾ। ਵਧੀਆ ਲੱਗੀ ਵੀਡੀਓ ਤਾਂ ਜ਼ਰੂਰ ਸਾਥ ਦਿਓ, ਨਹੀਂ ਵਧੀਆ ਲੱਗੀ ਤਾਂ ਨਾ ਦਿਓ। ਧੰਨਵਾਦ ਜੀ।